ਆਪਾਂ ਇਸ ਵੀਡੀਓ 'ਚ ਚਾਰ ਟਰੈਕਟਰ ਦਿਖਾਉਣੇ ਆ ਜਾਇਜ਼ ਰੇਟਾਂ ਵਾਲੇ। ਸ਼ੁਰੂ ਆਪਾਂ ਕਰਾਂਗੇ ਆਇਸ਼ਰ ਤੋਂ ਤੇ ਨਾਲ ਆਪਣੇ ਦੀਪ। ਦੀਪ, ਕੀ ਹਾਲ ਚਾਲ ਹੈ ਵੀਰੇ?
ਬਹੁਤ ਵਧੀਆ ਬਾਈ ਢਿੱਲੋਂ ਸਾਹਿਬ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਬਾਈ।
ਠੀਕ ਠਾਕ ਹੈ? ਓਕੇ ਦੀ ਰਿਪੋਰਟ ਹੈ, ਚੜ੍ਹਦੀ ਕਲਾ ਹੈ। ਤੇ ਇਹਦੀ ਕੀ ਸਟੋਰੀ ਹੈ ਦੀਪ? ਪਹਿਲਾਂ ਮੈਨੂੰ ਇਹਦੀ ਦੱਸੀ ਕਰਾਂ,
ਇਹਦੀ ਟਰੈਕਟਰ ਦੀ ਸਟੋਰੀ ਵੀ ਦੱਸਦੇ ਆ ਤੇ ਇੱਕ ਨਾ ਥੋੜੀ ਗੱਲ ਹੋਰ ਕਹਿਣੀ ਸੀ ਵੀਡੀਓ 'ਚ, ਆਪਾਂ ਮੈਸੇਜ ਦੇਣਾ ਸੀ ਬਾਈ।
ਦੱਸ ਦੇ।
ਆਪਣਾ ਫੋੜ ਨਹੀਂ ਦਿਖਾਈ 3600, 3600 ਦਿਖਾਇਆ ਸੀ ਆਪਾਂ ਵੀਡੀਓ 'ਚ।
ਹੈ ਅਸੀਂ। ਹੂੰ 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 ਹੂੰ
ਟਰੈਕਟਰ ਵੇਚਤਾ ਸੀਗਾ ਬਾਈ ਘਰੇ ਉਹ, ਸੁਣੀ ਚੱਲ ਗੱਲ ਮੇਰੀ।
ਹੂੰ
ਟਰੈਕਟਰ ਬੰਦੇ ਨੇ ਬਾਈ ਫੋਨ ਤੇ ਸੌਦਾ ਕਰ ਲਿਆ, ਟਰੈਕਟਰ ਰੋਕੀ ਰੱਖਿਆ। ਜਦੋਂ ਸਾਈ ਪਾਉਣ ਦੀ ਵਾਰੀ ਆਈ ਤਾਂ ਬੰਦੇ ਨੇ ਬਾਈ ਗੱਲਾਂ ਹੀ ਹੋਰ ਕਰਨ ਲੱਗ ਗਿਆ।
ਹੂੰ ਹੂੰ
ਤੇ ਆਹ ਬਾਈ ਆਧਾਰ ਕਾਰਡ ਆ ਉਹਦਾ, ਅੱਗੇ ਬਾਈ ਲੋਕ ਫਰਾਡ ਬੈਠੇ ਆ, ਕਹਿੰਦਾ ਮੈਂ ਸਾਈ ਨਹੀਂ ਪਾਉਂਦਾ।
ਕੀ ਕਹਿਣ ਲੱਗ? ਹੂੰ
ਤੇ ਬਾਈ ਜੇ ਉਹ ਟਰੈਕਟਰ ਰੋਕੀ ਬੈਠਾ ਸੀ ਉਦੋਂ ਬਾਈ ਇਹਦਾ ਨਾਂ ਗਾ ਦਿਖਾ ਨੇ ਆਧਾਰ ਕਾਰਡ ਤੇ ਸਮੀਰ ਗੌਤਮ।
ਅੱਛਾ। ਹੂੰ ਹੂੰ
ਤੇ ਬੰਦਾ ਤੂੰ ਐ ਮੰਨ ਲਾ 71 ਦਾ ਜਨਮ ਇਹਦਾ, ਸਿਆਣਾ ਮਿਆਣਾ ਬੰਦਾ।
ਕਿੱਥੋਂ ਦਾ ਇਹ?
ਮੈਂ ਇਕੱਲੀ ਜ਼ਬਾਨ ਤੇ ਟਰੈਕਟਰ ਰੋਕੀ ਰੱਖਿਆ ਢਿੱਲੋਂ, ਨੋਟ ਵੀ ਨਹੀਂ ਆਪਾਂ ਬਾਈ 100 ਦਾ ਹੀ ਪਵਾਇਆ।
ਹੂੰ ਅੱਛਾ।
ਤੇ ਜੇ ਇਹੀ ਹੇਰਾ ਫੇਰੀ ਜੇ ਕੋਈ ਮੈਨੂੰ ਹੋਰ ਕਹਿ ਜਾਂਦਾ, ਚੱਲ ਮੈਂ ਕਿੰਨੇ ਦਾ ਹੀ ਵੇਚਤਾ, ਜੇ ਕੋਈ ਮੈਨੂੰ 2000 ਵੱਧ ਕੇ ਮੈਂ ਟਰੈਕਟਰ ਉਹਨੂੰ ਦੇ ਦਿੰਦਾ, ਫਿਰ ਤੁਸੀਂ ਸਾਨੂੰ ਕਮੈਂਟਾਂ 'ਚ ਬਾਈ ਲਾਹਨਤਾਂ ਪਾਉਂਦੇ ਵੀ ਜ਼ਬਾਨ ਤੋਂ ਫਿਰ ਗਿਆ।
ਹੂੰ ਹੂੰ ਫਿਰ ਪਤਾ ਕੀ ਕਹਿੰਦੇ ਆ, ਵਪਾਰੀ ਠੱਗ ਆ, ਇਹਨਾਂ ਤੋਂ ਬਚੋ, ਬਾਹਲਾ ਕੁਛ ਕਰਦੇ ਆ ਬਈ ਲੋਕ।
ਮੈਂ ਤੈਨੂੰ ਉਹੀ ਗੱਲ ਕਰਦਾ ਬਾਈ, ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਟਰੈਕਟਰ ਬੇਸ਼ੱਕ ਦੀ ਨਾ ਲਓ, ਪਰ ਟਰੈਕਟਰ ਕਿਸੇ ਦਾ ਬੰਨ੍ਹ ਕੇ ਨਾ ਬਾਈ ਰੋਕਿਆ ਕਰੋ।
ਹੂੰ ਹੂੰ
ਜੇ ਨਹੀਂ ਲੈਣਾ ਨਾ ਬੰਨਿਆ ਨਾ ਕਰੋ ਬਾਈ ਟਰੈਕਟਰ।
ਹੂੰ ਤੇ ਕੋਈ ਗਾਹਕ ਮਸਾਂ ਹੁੰਦਾ ਬਈ, ਮੰਦਾ ਹੈਗਾ ਹਨਾ।
ਹਾਂ, ਤੇ ਹੁਣ ਆਪਾਂ ਟਰੈਕਟਰ ਦਿਖਾਉਂਦੇ ਆ ਬਾਈ, ਜਾਇਜ਼ ਜਿਹੇ ਰੇਟਾਂ 'ਚ ਹੀ ਦਿਖਾਵਾਂਗੇ, ਦੋ ਵੀਡੀਓਆਂ 'ਚ ਟਰੈਕਟਰ ਦਿਖਾਵਾਂਗੇ।
ਹਾਂ। ਹੂੰ ਅੱਛਾ,
ਇਹ ਟਰੈਕਟਰ ਦਿਖਾ ਦੇ ਢਿੱਲੋਂ, 22 ਮਾਡਲ ਆ, ਘੰਟਿਆਂ ਦੇ ਹਿਸਾਬ ਨਾਲ ਚੱਲਿਆ, ਪਾਵਰ ਸਟੀਅਰਿੰਗ ਆ ਗਿਆ ਇਹ, ਠੀਕ ਆ ਬਾਈ।
22 ਮਾਡਲ ਹੈ। ਹੂੰ ਹੂੰ ਅੱਛਾ ਅੱਛਾ ਅੱਛਾ।
ਤੇ ਸਾਇਲੈਂਟ ਭੱਠੀ 'ਚ ਆ ਗਿਆ ਇਹ, ਪਲੱਸ ਵਾਲਾ ਮਾਡਲ ਆ ਗਿਆ ਬਾਈ ਇਹ, ਨਾਲ ਦੇ ਟਾਇਰ ਆ ਟਰੈਕਟਰ ਦੇ, ਜਮਾ ਨਵਾਂ ਟਰੈਕਟਰ ਆ। ਇਹ ਤੇ ਲੋਨ ਵੀ ਹੋ ਜੂ ਢਿੱਲੋਂ 3 ਲੱਖ ਰੁਪਈਆ।
ਹੂੰ ਕਿੰਨਾ ਕੁ ਚੱਲਿਆ ਚੱਲਿਆ ਇਹ?
ਇਹ ਮਾਰੀ ਮੀਟਰ ਤੇ ਨਿਗਾਹ
667 ਘੰਟਾ, 650 ਘੰਟਾ ਬਸ ਹਨਾ।
650 ਘੰਟਾ ਚੱਲਿਆ ਯਾਰ, ਠੀਕ ਆ ਬਾਈ।
ਹੂੰ ਇਹ ਤੇਲ ਬ੍ਰੇਕ ਆ ਗਿਆ ਹਨਾ।
ਤੇ ਦਵਾ ਦਵਾ ਆਪਾਂ ਟਰੈਕਟਰ, ਤੇਲ ਬ੍ਰੇਕਾਂ ਬਾਈ ਇਹ, ਤੇ ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, 3 ਲੱਖ ਟਰੈਕਟਰ ਤੇ ਲੋਨ ਹੋ ਜੂ।
ਹੂੰ
ਟਰੈਕਟਰ ਦੇ ਦਾਂਗੇ ਬਾਈ ਆਪਾਂ 3 ਲੱਖ ਤੇ 40,000 ਦਾ।
ਹੂੰ PB 11 number. ਹੂੰ
ਜਿਹੜਾ ਢਿੱਲੋਂ ਦੀ ਵੀਡੀਓ ਦੇਖ ਕੇ ਆਊ, ਹੋਰ ਵੀ ਮਾਨਤਾਨ ਕਰ ਦਾਂਗੇ ਆਪਾਂ, ਠੀਕ ਆ ਢਿੱਲੋਂ।
ਹੋਰ ਵੀ ਕਰ ਦਿਆਂਗੇ ਹੈ। ਹੂੰ
ਤੇ ਇੱਕ ਆਪਣਾ ਉਰੇ ਲਿਆ 475 ਤੇ,
ਇੱਧਰ ਲੈ ਕੇ ਤੇ 475 ਹੈ।
ਇਹ ਅੱਜ ਨਾ ਥੋੜਾ ਲੇਟ ਹੋ ਗਏ ਯਾਰ, ਖਿੰਡਵੇਂ ਜੇ ਲਾਤੇ।
ਚੱਲ ਕੋਈ ਨਹੀਂ। ਇਹਦੀ ਕੀ ਸਟੋਰੀ?
ਤੇ ਆਹ ਦਿਖਾ ਦੇ, 2000 ਮਾਡਲ ਆ, ਡਬਲ ਕਲੱਚ ਆ, 2001 ਮਾਡਲ ਆ, ਡਬਲ ਕਲੱਚ ਆ, ਚੌਖੜਾ ਟਾਇਰਾਂ ਤਾਜ਼ਾ ਬਾਈ, ਬਿੱਲ ਮਿਲ ਜੂ ਟਾਇਰਾਂ ਦਾ, ਅਮਰਾਉਨ ਦੀ ਬੈਟਰੀ ਆ ਟਰੈਕਟਰ ਤੇ,
2001 ਮਾਡਲ ਹੈ। ਹੂੰ ਹੂੰ ਟਾਇਰ ਚਾਰੇ ਨਵੇਂ ਆ ਗਏ, ਅਮਰਾਉਨ ਦੀ ਬੈਟਰੀ ਹੈ ਤੇ ਰੀਜਨਲ ਇਹ ਉਹ ਹੈ, ਡਬਲ ਕਲੱਚ ਹੈ ਹਨਾ, ਡਿਊਲ ਨਾਲ।
ਚੈੱਕ ਕਰਾ ਦੇ, ਸ਼ੋਅ ਪੇਂਟ ਦਾ ਰੀਜਨਲ ਆ ਬਾਈ ਸਾਰਾ, ਰੀਜਨਲ ਡਬਲ ਬਾਈ ਏਜੰਸੀ ਵਾਲਾ
ਤੇ ਇੱਕ ਆਹ ਚੀਜ਼ ਤੇ ਤੁਸੀਂ ਕਿੰਨੇ ਮਰਜ਼ੀ ਲਾਂਭੇ ਦੇ ਲਓ, ਤੁਸੀਂ ਲਾਂਭੇ ਦੇਣੋਂ ਨਾ ਹਟਿਓ ਤੇ ਅਸੀਂ ਕਹਿਣੋਂ ਨਹੀਂ ਹਟਦੇ। ਇਹ ਵੀਰੇ ਰੀਜਨਲ ਹੈ, ਸ਼ੋ ਓਰੀਜਨਲ ਹੈ, ਸ਼ੋ ਓਰੀਜਨਲ ਹੈ।
ਰੀਜਨਲ ਬਾਈ, ਆਹ ਚੀਜ਼ਾਂ 'ਚ ਹੋਇਆਗਾ।
ਤੁਸੀਂ ਲਾਂਭੇ ਦੇਈ ਚੱਲਿਓ, ਅਸੀਂ ਕਹਿਣੋਂ ਨਹੀਂ ਹਟਦੇ।
ਤੇਲ ਟਰੈਕਟਰ ਦਾ ਬਦਲਿਆ ਹੋਇਆ ਬਾਈ,
ਦੇਖਦੇ ਹਾਂ ਕੌਣ ਜਿੱਤਦਾ ਹਨਾ।
ਤੇਲ ਟਰੈਕਟਰ ਦਾ ਬਦਲਿਆ ਬਾਈ, ਮਗਰਿਆੜਾਂ ਦਾ ਹੋਇਆਗਾ।
ਤੇਲ ਬਦਲਿਆ ਹੋਇਆ ਹੈ, ਗੇਅਰ ਇੰਜਨ ਫੁੱਲ ਚੰਗਾ ਹੈ।
ਤੇ ਰੇਟ ਚੈੱਕ ਕਰਾ ਦੇ ਢਿੱਲੋਂ।
2,62,000। ਨੰਬਰ ਕਿੱਥੋਂ ਦਾ ਇਹ?
HR ਬਾਈ, ਐਫੀ ਰੇਟ ਦੇਵਾਂਗੇ, ਇੱਕੋ ਰੇਟ ਕਹਾਂਗੇ ਟਰੈਕਟਰ ਦਾ ਇਹਦਾ, ਨਾ ਘੱਟ ਨਾ ਵੱਧ ਬਾਈ।
HR। ਹੂੰ ਹੂੰ ਹੂੰ
2,10,000 ਦਾ ਹਾਂ ਨਾ ਬਾਈ ਇਹਦੀ।
2,10,000 ਦਾ। ਬੜਾ ਭੱਜਿਆ ਫਿਰਦਾ ਐ, ਮਗਰ ਕੁਛ ਲੱਗਿਆ ਕਿ ਹੌਲੀ ਤੁਰ ਮਾੜਾ ਜਿਹਾ।
ਆ ਜਾ ਉਰੇ ਲਿਆ, ਨਿਮੇੜ ਕੰਮ ਉਹ ਦੂਜਿਆਂ ਦੇ ਹੀ ਪਾਵਾਂਗੇ ਨਾ।
ਆ ਤਾਂ ਨਹੀਂ ਆਪਣਾ।
ਇੱਧਰ ਲਿਆ ਤੂੰ, ਇਹ ਬਾਈ ਆਪਣਾ ਨਹੀਂ ਹੈਗਾ ਟਰੈਕਟਰ, ਇਹ ਆਪਣੇ ਗੁਆਂਢੀ ਦਾ ਹੈਗਾ।
ਅੱਛਾ।
ਉਹਨਾਂ ਕੋਲ ਘਰੇ ਰੱਖਿਆ ਹੋਇਆ ਸੀ ਇਹ। ਪੰਜਾਬ ਦਾ ਨੰਬਰ ਆ ਬਾਈ ਇਹ।
ਮੈਨੂੰ ਲੱਗਦਾ ਯਾਰ ਦੀਪ, ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਹੈ, ਪਹਿਲੇ ਨਵੀਂ ਲੈਤਾ ਹੋਊ ਉਹਨਾਂ ਨੇ।
ਵਾਹਵਾ ਚਿਰ ਰੱਖਿਆ ਇਹਨਾਂ ਨੇ ਯਾਰ।
ਕਿ ਚੰਗਾ ਜਿਹਾ ਰੱਖਿਆ।
ਇਹ ਯਾਰ ਵਾਹਵਾ ਚਿਰ ਹੋ ਗਿਆ, ਮੇਰੇ ਵੀ ਨਹੀਂ ਯਾਦ, ਖਾਸੇ ਚਿਰ ਦਾ ਇਹਨਾਂ ਕੋਲ।
ਹੂੰ ਹੂੰ
ਚੈੱਕ ਕਰਾ ਦੇ ਟਰੈਕਟਰ, ਗੇਅਰ ਇੰਜਨ ਦਾ ਚੰਗਾ ਬਾਈ ਇਹ। ਟਰੈਕਟਰ ਜਾਇਜ਼ ਜਿਹੇ ਰੇਟ ਤੇ ਦਵਾ ਦਾਂਗੇ।
ਕਿੰਨਾ ਮਾਡਲ ਹੈ ਇਹ?
ਟਰੈਕਟਰ ਤਾਂ ਮਤਲਬ 90 91 ਮਾਡਲ ਹੋਊ ਸ਼ਾਇਦ ਇਹ।
99?
99, ਹਾਂ, ਇਹ ਜਿਹਾ ਟਰੈਕਟਰ ਦਵਾ ਦਾਂਗੇ ਬਾਈ, ਆਖਣ ਨੂੰ ਕੁਛ ਆਖੀ ਚੱਲੇ, ਲੈਣ ਦੇਣ 1,05,000 ਦਾ ਕਹਿੰਦਾ ਬਾਈ।
99 ਮਾਡਲ ਹੈ। ਹਾਂ।
ਬਾਕੀ ਜਦੋਂ ਤੁਸੀਂ ਆ ਗਏ, ਜੇ ਤੁਹਾਨੂੰ ਟਰੈਕਟਰ ਚੰਗਾ ਲੱਗਿਆ, ਟਰੈਕਟਰ ਦਵਾ ਦਾਂਗੇ ਜੇ ਤੁਹਾਡੇ ਫਿੱਟ ਆ। ਚਲਾਈ ਕਰਨੀ ਹੋਣੇ ਲਾਂਭਾ।
ਕਿੰਨੇ ਕੁ ਦਾ? ਕਿੰਨੇ ਕੁ ਦਾ ਮਿਲ ਜੂਗਾ?
1,05,000 ਦਾ ਕਹਿੰਦਾ, ਛਡਾ ਲਾਂਗੇ ਯਾਰ, ਜਿੰਨੇ ਦਾ ਟਰੈਕਟਰ ਫਿਰ ਲੈ ਜਿਓ ਯਾਰ, ਕਿਹੜਾ ਕੋਈ ਲਕੀਰ ਖਿੱਚੀ ਇਹਦੀ।
95 95 ਦੇ ਛੱਡ ਦੂਗਾ?
ਪੁੱਛ ਲਾਂਗੇ ਆਪਾਂ, ਕੋਈ ਨਹੀਂ ਯਾਰ, ਤੁਸੀਂ ਟਰੈਕਟਰ ਪਸੰਦ ਕਰ ਲਿਓ ਯਾਰ।
ਪਤਾ ਕਰ ਲੇਗਾ ਨਾ। ਤੇ ਫਿਰ ਜੇ ਕਿਸੇ ਨੇ ਲੈਣਾ ਹੋਵੇ, ਨੰਬਰ ਤੇਰਾ ਜਿਹੜੇ ਉਹ ਤੇ ਕਾਲ ਕਰ ਲੈ।
ਹਾਂ, ਆਪਣੇ ਵਾਲੀ ਕਰ ਲਾ।
ਆਪਣੇ 1, 2 ਤੇ 3 ਹੋ ਗਏ, ਚੌਥਾ ਕਿਹੜਾ ਹੁਣ? ਚੌਥਾ ਕਿਹੜਾ?
ਚੌਥਾ ਤੂੰ ਕਰੇ ਫਿਰ ਜੀ ਬੰਦ ਕਰ ਦੇ।
ਇਸ ਜੀ ਬੰਦ ਕਰ
ਹੋਰਾਂ ਚ ਦਿਖਾ।